ਜਿਹੜੇ ਪੰਜਾਬੀ ਸੰਗੀਤ ਦੇ ਪੰਜਾਬੀ ਗਾਇਕੀ ਦੇ ਅਨਮੋਲ ਸਰਮਾਇਆ ਸਨ ਇਹਨਾਂ ਦੀ ਗਾਇਕੀ ਮੈਂ ਮੇਰੀ ਪਤਨੀ ਮੇਦੀ ਧੀ ਮੇਦੀ ਮਾਂ ਇਕੱਠੇ ਬੈਠ ਕੇ ਸੁਣ ਸਾਦੇ ਸੀਗੇ ਉਹ ਗਾਇਕੀ ਤੈਨੂੰ ਲੋਕ ਗਾਇਕੀ ਕਹਿੰਦੇ ਆ ਸਾਡੀਆਂ ਪੋਲੀਆਂ ਸਾਡੇ ਵਿਆਹ ਸ਼ਾਦੀਆਂ ਦੇ ਗੀਤ ਸਾਡਾ ਮੱਝਾ ਸਹਿਬਾਂ ਜੁਗਨੀ ਹੀ ਰਾਂਜ ਪਤਨੀ ਕਿੰਨੇ ਕਿੰਨੇ ਵਧੀਆ ਜਿਹੜੇ 바ਵਾਜੀ ਨੇ ਗੀਤ ਗਾਏ ਔਰ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ ਔਰ ਮੈਂ ਬੜੇ ਉਹਨਾਂ ਦਾ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ ਆ ਇਹ ਘਰ ਦੇ ਨਾਲ ਇਹਨਾਂ ਦੀਆਂ ਪੰਜ ਟਿਕਾਨਾਂ ਸੱਚੀ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਹੈ ਕਿ ਆਪਾਂ ਇੱਦੇ ਵੱਡੇ ਸੰਗੀਤ ਇतना ਵੱਡੀ ਕਾਇਕਾ ਦਾ ਉਹਦੀਆਂ ਦੁਕਾਨਾਂ ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ ਉਹ ਕੁਛ ਮੇਰੇ ਪਰਿਵਾਰ ਨੇ ਬਾਅਦ ਜਿਹੜੀਆਂ ਦੱਬੀਆਂ ਨਾ ਉਹ ਕਰਾਇਆ ਹੀ ਦਿੰਦੇ ਆ ਨਾ ਉਹ ਬੋਲੀ ਲੈਂਦੇ ਆ ਉਲਟਾ ਦੇਖੋ ਇੱਕ ਧੀ ਨੂੰ ਜਿਹੜੀ 6-7 ਬੱਚਿਆਂ ਨੂੰ ਪਾ ਰਹੀ ਆ ਯਾਰ ਸਾਡੇ ਅੰਦਰ ਪਤਾ ਨਹੀਂ ਸਾਡਾ ਅੰਦਰ ਹੀ ਖਤਮ ਹੋ ਗਿਆ ਮੈਂ ਤਾਂ ਇਹ حساب ਲਾਉਂਦਾ ਜਦੋਂ ਮੈਂ ਇਦਾਂ ਵੀ ਇੱਕ ਡਰਾਮਾ ਤੇ ਜਾਣਾ ਮੈਨੂੰ ਦੁੱਖ ਹੁੰਦਾ ਕਿ ਆਪਾਂ ਪੰਜਾਬੀ ਕਿੱਥੇ ਸੀ ਕਿੱਥੇ ਪਹੁੰਚ ਗਏ ਯਾਰ ਅਸੀਂ ਪੰਜਾਬ ਦੇ ਬਹੁਤ ਹੀ ਪੰਜਾਬ ਦੇ ਬਹੁਤ ਹੀ ਵਿਰਾਸਤੀ ਕਦਰ ਦੇ ਵਿੱਚ ਹੈ ਇੱਕ ਕਦਰ ਦੇ ਉੱਤੇ ਖੜੇ ਐ ਗਲਮੀਤ ਬਾਬਾ ਜੀ ਜਿਹੜੇ ਪੰਜਾਬੀ ਸੰਗੀਤ ਦੇ ਪੰਜਾਬੀ ਗਾਇਕੀ ਦੇ ਅਨਮੋਲ ਸਰਮਾਇਆ ਸਨ ਇਹਨਾਂ ਦੀ ਗਾਇਕੀ ਮੈਂ ਮੇਰੀ ਪਤਨੀ ਮੇਦੀ ਧੀ ਮੇਦੀ ਮਾਂ ਇਕੱਠੇ ਬੈਠ ਕੇ ਸੁਣ ਸਕਦੇ ਸੀਗੇ ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ ਸਾਡੀਆਂ ਬੋਲੀਆਂ ਸਾਡੇ ਵਿਆਹ ਸ਼ਾਦੀਆਂ ਦੇ ਗੀਤ ਸਾਡਾ ਮੱਝਾ ਸਹਿਬਾਂ ਜੁਗਨੀ ਹੀ ਰਾਂਝਾ ਪਤਾ ਨਹੀਂ ਕਿੰਨੇ ਕਿੰਨੇ ਵਧੀਆ ਜਿਹੜੇ ਬਾਬਾ ਜੀ ਨੇ ਗੀਤ ਗਾਏ ਉਹ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ ਕਿਉਂਕਿ 3 ਦਿਨ ਪਹਿਲਾਂ ਲਵਦੀਆ ਦੇ ਜੀ ਸਾਡੀ ਛੋਟੀ ਭੈਣ ਨੇ ਜਿਹੜੀ ਗੁਰਮੀਤ ਬਾਬਾ ਜੀ ਦੀ ਬੇਟੀ ਨੇ ਇਹਨਾਂ ਨੇ ਪੋਸਟ ਪਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ ਉਹ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣੇ ਆ ਆਪਾਂ ਦਾ ਪਟਾਕੇ ਪਰਿਵਾਰ ਦੇ ਪਿਛਲੇ 3-4 ਸਾਲਾਂ ਚ 5 ਸਾਲਾਂ ਚ ਗੁਰਬੀਤ ਬਾਬਾ ਜੀ ਆਪ ਗਏ ਉਹਨਾਂ ਦੀ ਬੇਟੀ ਲਾਚੀ ਬਾਬਾ ਬਹੁਤ ਵਧੀਆ ਗੁੰਦੀ ਸੀਗੀ ਉਹ ਵੀ ਗਏ ਤਕਪਾਲ ਬਾਬਾ ਜੀ ਸਾਡੇ ਵੱਡੇ ਭਾਈ ਸੀਗੇ ਉਹ ਵੀ ਚਲੇ ਗਏ ਐਸ ਵੇਲੇ ਗਲੋਦੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ ਇਹਨਾਂ ਦੇ ਆਪਣਾ ਪਰਿਵਾਰ ਇਹ ਕੱਲੇ ਆ ਇਹਨਾਂ ਕੋਈ ਰੋਟੀ ਦਾ ਸਰਦ ਨਹੀਂ ਹੈ ਉਦਿੰਦਾ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ ਆ ਇੱਕ ਘਰ ਦੇ ਨਾਲ ਇੰਦਾਂ ਦੀਆਂ ਪੰਜ ਦੁਕਾਨਾਂ ਸੱਚੀ ਮੰਨੂ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਹੈ ਕਿ ਆਪਾਂ ਇੱਡੇ ਵੱਡੇ ਸੰਗੀਤ ਇੰਨੇ ਵੱਡੀ ਗਾਇਕਾ ਦਾ ਉਹਦੀਆਂ ਦੁਕਾਨਾਂ ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ ਉਹ ਕੁਝ ਮੇਰੇ ਭਰਾਵਾਂ ਨੇ ਬਾਅਦ ਜਿਹੜੀਆਂ ਦੱਬੀਆਂ ਨਾਉ ਕਰਾਇਆ ਹੀ ਦਿੰਦੇ ਆ ਨਾਉ ਮੋਲੀ ਲੈਂਦੇ ਆ ਉਲਟਾ ਦੇਖੋ ਇੱਕ ਧੀ ਨੂੰ ਜਿਹੜੀ 6-7 ਬੱਚਿਆਂ ਨੂੰ ਪਾ ਲਈ ਆ ਯਾਰ ਸਾਡੇ ਅੰਦਰ ਪਤਾ ਨਹੀਂ ਸਾਡੇ ਅੰਦਰ ਹੀ ਖਤਮ ਹੋ ਗਿਆ ਮੈਂ ਤਾਂ ਇਹ حساب ਲਉਣਾ ਜਦੋਂ ਮੈਂ ਇਦਾਂ ਵੀ ਇੱਕ ਟਰਾਂਮਾ ਤੇ ਜਾਣਾ ਤੇ ਮੈਨੂੰ ਦੁੱਖ ਆਉਂਦਾ ਕਿ ਆਪਾਂ ਪੰਜਾਬੀ ਕਿੱਥੇ ਸੀ ਕਿੱਥੇ ਪਹੁੰਚ ਗਏ ਯਾਰ ਆਪਾਂ ਪੰਜਾਬੀ ਆ ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾਂ ਬਾਦਸ਼ਾਹ ਦੇ ਹਾਸ਼ਮਾ شاہ ਦੇ ਪੰਜਾਬ ਜਿਨ੍ਹਾਂ ਨੇ ਸਰਿੰਦਰ ਕੋਰ ਪ੍ਰਕਾਸ਼ ਕੋ ਗਲਮੀਤ ਬਾਬਾ ਜਮਲਾ ਜੱਟ ਸਾਡੇ ਜ਼ੂਹ ਦੀਆਂ ਖਦਾਕਾਂ ਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ਾ ਕਰਦੇ ਇਹ ਇਹ ਜਾਣ ਕੇ ਬਹੁਤ ਦੁੱਖ ਹੋਇਆ ਸੋ ਜਦੋਂ ਗਲੋਦੀ ਨੇ ਪੋਸਟ ਪਾਈ ਤੇ ਮੈਂ ਜਲੰਧਰ ਸੀਗਾ ਤੇ ਮੈਂ ਬੜਾ ਅਦਾਸ ਹੋਇਆ ਬੇਦੇ ਕੁਝ ਦੋਸਤ ਨੇ ਕੈਨੇਡਾ ਮੈਕਸ ਉਹਨਾਂ ਨੇ ਮੈਨੂੰ ਕਾਲ ਵੀ ਕੀਤੀ ਕਿ ਜਰਾ ਦੇਖੋ ਕੀ ਵੜ ਗਿਆ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆ ਕਿਉਂਕਿ ਗਰਬੀਤ ਬਾਬਾ ਜੀ ਨਾਲ ਮੇਰੇ ਬਹੁਤ ਬਹੁਤ ਹੀ ਨੇੜੇ ਦੇ ਉਹ ਮੇਰੀ ਵੱਡੀ ਭੈਣ ਸੀਗੀ ਬਹੁਤ ਸਬੰਧ ਸੀਗੇ ਕਿਉਂਕਿ ਮੈਂ ਮੇਰਾ ਜਨਮ ਹਾਸ਼ਮ ਸ਼ਾਹ ਦੇ ਪਿੰਡ ਚ ਹੋਇਆ ਜਗਦੀਖਲਾਂ ਅਸੀਂ 90 ਦੇ ਵਿੱਚ ਉੱਥੇ ਸਭਿਆਚਾਰਕ ਮੇਲੇ ਸ਼ੁਰੂ ਕੀਤੇ ਔਰ ਗਰਬੀਤ ਬਾਬਾ ਜੀ ਉਸ ਮੇਲੇ ਦੀ ਮੋਢੀ ਸੀਗੀ ਹਰ ਮੇਲੇ ਤੇ ਜਦੋਂ ਮੇਲਾ ਲੱਗਦਾ ਹੀ ਬਾਬਾ ਜੀ ਉੱਥੇ ਜਾਂਦੇ ਸੀਗੇ ਤੇ ਮੇਰੇ ਪਰਿਵਾਰ ਦੇ ਨਾਲ ਵੀ ਮੇਰੇ ਬੱਚਿਆਂ ਦੇ ਨਾਲ ਵੀ ਭੈਣ ਜੀ ਦਾ ਬਹੁਤ ਪਿਆਰ ਸੀਗਾ ਸੋ ਮੈਂ ਇੰਨਾ ਦੁਖੀ ਹੋਇਆ ਕਿ ਜਦ ਆਪਾਂ ਪੰਜਾਬ ਦੇ ਵਿੱਚ ਇੰਨੀਆਂ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛੁਡਾਏ ਸਭ ਕੁਝ ਕੀਤਾ ਤੇ ਸਾਡੇ ਜਿਹੜੇ ਆਜ ਆਰਟਿਸਟਾਂ ਦੀਆਂ ਜਾਇਦਾਦਾਂ ਦੱਬੀਆਂ ਜਾ ਰਹੀਆਂ ਇਹ ਬਹੁਤ ਦੁੱਖ ਹੈ ਔਰ ਮੈਂ ਉਸ ਲਈ ਸਾਡੇ ਡੀਸੀ ਸਾਹਿਬ ਅਮਰ ਸਾਹਿਬ ਬਹੁਤ ਚੰਗੇ ਇਨਸਾਨ ਨੇ ਇਹਨਾਂ ਨੇ ਸਲਾਹ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਮੈਂ ਤਾਂ ਇੱਕ ਗਰੀਬ ਜਿਹਾ ਮੱਤੜ ਜਿਹਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮੰਤਰੀ ਇੱਕ ਲੱਖ 50 ਜਾਲ ਪੀਰੰਦ। ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਬਲੌਦੀ ਨੂੰ ਆਪਾਂ ਦੇ ਕੇ ਉਹਨੇ ਤਾਂ ਮੈਨਾਂ ਨੂੰ ਵੀ ਬੇਨਤੀ ਕੀਤੀ ਕਿ ਬਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਏ ਦਾ ਪ੍ਰਬੰਧ ਕਰੋ ਇਹਨਾਂ ਨੇ ਕੀਤਾ ਲੈਡ ਕਲਾਸ ਦੇ ਵਿੱਚੋਂ। ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਤਕਮ ਆਇਆ ਇੱਕ ਮੈਂ ਤੁਹਾਡੇ ਰਾਂਈ ਮੀਡੀਆ ਦੇ ਦਾ। ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ ਜਿਹੜੇ ਦੁਨੀਆ ਭਰ ਵਿੱਚ ਪੰਜਾਬੀ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ। ਉਨਾ ਨਵੀਂ ਬੇਨਤੀ ਕਰਨੀ ਚਾਹੁੰਦਾ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ ਸਾਡੇ ਕੋਲ ਗਰਦਾਸ ਮਾਨ ਜੀ ਨੇ ਸਾਡੇ ਕੋਲ ਹਰਸਲਾ ਏਜੰਸੀ ਨੇ ਹਰਪੰਦਰਮਾਨ ਜੀ ਨੇ ਬਾਸ ਭਰਾ ਨੇ ਅੱਜ ਦੇ ਯੁੱਗ ਵਿੱਚ ਸਾਡਾ ਛੋਟਾ ਵੀਰ ਦਲਜੀਤ ਦਸਾਂ ਜੱਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਹੈ ਔਰ ਬਾਵੇ ਹੁਣੀ ਦਨਜੀਤ ਓਡੀ ਨਵੇਂ ਮੁੰਡੇ ਬਹੁਤ ਬੜੀਆਂ ਫੀਸਾਂ ਲੈਂਦੇ ਆ ਇਹ ਉਹ ਆਰਟਿਸਟੀ ਕੇ ਵਿਚਾਰੇ ਜਿਹੜੇ 10000 ਦੇ ਪ੍ਰੋਗਰਾਮ ਲਾਉਂਦੇ 15000 ਦੇ 20000 ਦੇ ਇਹ ਇਹ ਕਪਤਾਨ ਦੇ ਪੁਰਾਣੇ ਸਿੰਗਲ ਜਿੱਦਾਂ ਮੁਹੰਮਦ ਸਦੀਕ ਜੀ ਇਹ ਪੁਰਾਣੇ ਲੋਕ ਸੀਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਯਾਰ ਇਦਾਂ ਦਾ ਕੁਝ ਮਤਲਬ ਤੁਹਾਨੂੰ ਕਰਨਾ ਚਾਹੀਦਾ ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਲ ਹੈ ਜਾਂ ਨਵਾਂ ਵੀ ਸਿੰਗਲ ਕੋਈ ਅੱਜ ਜਦ ਤਸੀਦੋ ਚਲਿਆ ਜਾਂਦਾ ਤੋ ਉਹਦਾ ਪਰਿਵਾਰ ਉਹਦੇ ਬੱਚੇ ਪਿੱਛੋਂ ੱੱਕਾ ਨਾ ਕੋਣ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ ਉਹ ਨਾਲ ਤਹਾਡੇ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਨੂੰ ਆ ਦੇਖੋ ਮੇਰੇ ਹੱਥ ਦੇਖਿਓ ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਦੇ ਚਾਹੁੰਦਾ ਅਪੀਲ ਕਰਦੇ ਚਾਹੁੰਦਾ ਯਾਰ ਤੱਤ ਕਰੋ ਤੁਹਾਡੇ ਵੀ ਘਰਾਂ 'ਚ ਸਾਡੇ ਵੀ ਘਰਾਂ ਦੇ ਵਿੱਚ ਕੱਲ ਨੂੰ ਜੰਮਣਾ ਮਰਨਾ ਇੱਕੋ ਜਿਹਾ ਹੀ ਆ ਤੁਹਾਡੇ ਘਰਾਂ 'ਚ ਤੁਸੀਂ ਐਡੇ ਵੱਡੇ ਆਰਟਿਸਟ ਦੀਆਂ ਦੁਕਾਨਾਂ ਮੱਲ ਕੇ ਬੈਠੇ ਹੋ ਤੁਹਾਨੂੰ ਆਪਣੇ ਆਪ 'ਚ ਜਿਹੜੀ ਉਹ ਉਹ ਸੋਚਣਾ ਚਾਹੀਦਾ ਕਿ ਤੁਸੀਂ ਕਿਹੜੇ ਰਾਏ ਪਏ ਕੀ ਆਪਣੇ ਬੱਚਿਆਂ ਨੂੰ ਕਰਕੇ ਕਮਾ ਕੇ ਖਾਓਗੇ ਤੁਹਾਡੇ ਬੱਚਿਆਂ ਨੂੰ ਕੀ ਦੱਸੋਗੇ ਤੁਸੀਂ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਮੱਲ ਕੇ ਰੋਟੀ ਕਮਾ ਕੇ ਉੱਥੋਂ ਤੁਹਾਨੂੰ ਖੋਣਦੇ ਆ ਕੀ ਦੱਸੋਗੇ ਆਪਣੇ ਬੱਚਿਆਂ ਨੂੰ ਅਸੀਂ ਤੇ ਆਪਣੇ ਬੱਚਿਆਂ ਨੂੰ ਗਦਵੀਤ ਬਾਬਾ ਤੇ ਸੁਰਿੰਦਰ ਕੋਰ ਦੇ ਪ੍ਰਕਾਸ਼ ਕੋਰ ਦੇ ਗੀਤ ਸੁਣਾਉਂਦੇ ਆ ਕਿ ਇਹ ਇਹ ਸਾਡਾ ਪੁਰਾਣਾ ਸੰਗੀਤ ਹੈ ਸਾਡੀ ਲੋਕ ਗਾਇਕੀ ਆ ਤੇ ਤੁਸੀਂ ਕੀ ਆਪਣੇ ਬੱਚਿਆਂ ਨੂੰ ਦੱਸਦੇ ਹੋਗੇ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਦੱਬ ਕੇ ਉਹਦੇ ਚ ਰੋਟੀ ਰੋਜੀ ਚਲਾ ਕੇ ਆਪਣੇ ਬੱਚਿਆਂ ਨੂੰ ਖੋਣੇ ਮੇਰੀ ਉਹਨਾਂ ਨੂੰ ਬੇਇਨਤੀ ਆ ਮੈਂ ਡੀਸੀਪੀ ਸਾਹਿਬ ਆਲਮ ਸਾਹਿਬ ਨੂੰ ਨਾਲ ਲੈ ਕੇ ਆਇਆ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇਹਦਾ ਕਾਨੂੰਨੀ ਪਰਕਿਰਿਆ ਜਿਹੜੀ ਆ ਉਹ ਦੇਖੋ ਅਸੀਂ ਕਾਨੂੰਨੀ ਤੌਰ ਤੇ ਸਦਾ ਮੈਂ ਕਹਿਣਾ ਚਾਹੁੰਦਾ ਕਿ ਕਾਨੂੰਨੀ ਤੌਰ ਤੇ ਸਦਾਤ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮਾਨ ਸਾਹਿਬ ਖੁਦ ਇਸ ਪਰਿਵਾਰ ਨਾਲ ਬੜਾ ਪਿਆਰ ਕਰਦੇ ਮੇਰੇ ਨਾਲ ਉਹ ਦੋ ਵਾਰ ਆਏ ਚੀਫ ਮਿਨਿਸਟਰ ਬਣ ਤੋਂ ਪਹਿਲਾਂ ਇੱਥੇ ਬਹੁਤ ਪਿਆਰ ਸੀਗਾ ਉਹਨਾਂ ਦਾ ਗਰਮੀਤ ਬਾਬਾ ਜੀ ਮਾਨਸਬਦ ਨੂੰ ਬੇਨਤੀ ਕਰਾਂਗੇ ਕਿ ਗਲੌਦੀ ਨੂੰ ਜੇ ਕਿਤੇ ਵਧੀਆ ਜਗ੍ਹਾ ਤੇ ਕੋਈ ਸਰਕਾਰੀ ਜੋਬ ਵਗੈਰਾ ਮਿਲਦੀ ਹੋਵੇ ਉਹ ਵੀ ਕਰਾਂਗੇ ਪਰ ਸਤ ਮੈਂ ਮੈਂ ਤੁਹਾਡੇ ਥੂ ਇਹ ਕਹਿਣਾ ਚਾਹੁੰਦਾ ਮੈਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸੇ ਵੀ ਹਾਲਤ ਦੇ ਵਿੱਚ ਸਰ ਕਿਸੇ ਵੀ ਹਾਲਤ ਦੇ ਵਿੱਚ ਗਦਮੀਤ ਬਾਬਾ ਜੀ ਦੀ ਪ੍ਰਾਪਰਟੀ ਦੇ ਕਿਸ ਨੂੰ ਕਬਜ਼ਾ ਨਿਕਾਲਦੇ ਅਗੇ ਭਾਵੇਂ ਜੋ ਮਰਜ਼ੀ ਹੋਵੇ ਠੀਕ ਉਹਦਾ ਸਹੀ ਕਾਨੂੰਨੀ ਤੌਰ ਤੇ ਅੱਜ ਤੇ ਸੀ ਹੱਥ ਜੋੜਦੇ ਆ ਅਸੀਂ ਕਾਨੂੰਨੀ ਪ੍ਰਕਿਰਿਆ ਜਿਹੜੀ ਅਪੀਲ ਕਰਦੇ ਉਹਨਾਂ ਨੂੰ ਤਸ ਕਰੋ ਤਸ ਨਾ ਦੀ ਕੋਈ ਚੀਜ਼ ਆ ਗਈ ਆ ਤੁਸੀਂ ਸਦੇ ਮੰਦਿਰਾਂ 'ਚ ਜਾਂਦੇ ਹੋ ਗੁਰਦਵਾਰਿਆਂ 'ਚ ਜਾਂਦੇ ਹੋ ਯਾਰ ਪਾਠ ਪੂਜਾ ਕਰਦੇ ਹੋ ਤੁਸੀਂ ਕੋਈ ਤਸ ਕਰੋ ਇਸ ਪਰਿਵਾਰ ਦੇ ਉੱਤੇ ਬੱਚਿਆਂ ਤੇ ਤਸ ਕਰੋ ਉਹਨਾਂ ਦੇ ਦੋ ਤੀਆਂ ਦੋ ਤੀਆਂ ਤੇ ਤਸ ਕਰੋ ਤੁਸੀਂ ਉਹ ਵਿਚਾਰੇ ਰੋਟੀ ਤੋਂ ਭੁੱਖੇ ਤੇ ਆਪਾਂ ਉਹਨਾਂ ਦੀ ਜਾਇਦਾਦ ਮਾਲ ਕੇ ਬੈਠੇ ਹਾਂ ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਰਕਾਰ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਪੈਦਾਵਾਈ ਕਰੂਗੀ ਜਿਹਦੇ ਨਾਲ ਜਿਹੜਾ ਇਹ ਦਕਾਨਾਂ ਦੇ ਉੱਤੇ ਨਜਾਇਜ਼ ਕਬਜ਼ਾ ਜਦੋਂ ਛੁਡਾਇਆ ਜਾ ਸਕੇ ਔਰ ਅਸੀਂ ਗਲੋਰੀ ਦੇ ਨਾਲ ਖੜੇ ਹਾਂ ਮੈਂ ਦੁਨੀਆ ਪਾਦ ਵਿੱਚ ਵਸਦੇ ਇਹਨਾਂ ਦਾ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਵੀ ਗਲੋਰੀ ਦੀ ਜੋ ਜੋ ਮਦਦ ਕਰ ਸਕਦੇ ਹੋ ਜਰੂਰ ਕਰੋ ਸਾਡਾ ਇਹ ਪਦਵਾਦ ਹੈ ਇਸ ਪਦਵਾਦ ਨੂੰ ਭੁੱਖੇ ਦੀ ਮੰਦਨ ਆਪਾਂ ਇਹਨਾਂ ਦੀਆਂ ਬੱਚੀਆਂ ਨੂੰ ਪੜ੍ਹਾਉਣਾ ਇਹ ਆਪ ਵੀ ਗਾਉਂਦੀ ਆ ਬਹੁਤ ਵਧੀਆ ਇਹ ਵਧੀਆ ਆਪ ਪਕਾ ਲਈਦੀ ਅੱਛਾ ਗਾਉਂਦੀ ਆ ਤੇ ਅੱਜਕੱਲ ਚਲੋ ਗਾਇਕੀ ਦਾ ਥੋੜਾ ਸੂਕ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਚੱਲਦੀ ਹੈ ਉਸ ਲੈਵਲ ਦੇ ਨਹੀਂ ਆਰਟਿਸਟ ਪਰ ਇਹ ਲੋਕ ਗਾਇਕੀ ਜੜੀ ਉਹਦੇ ਮਤਈ ਹੈ ਸੋ ਇਹ ਇਹ ਜਿਹੜਾ ਕਹਾੜਾ ਲੋਕ ਗਾਇਕੀ ਦਾ ਇੱਕ ਕਹਾੜਾ ਆ ਤੁਸੀਂ ਦੇਖਿਆ ਕਿ ਕਿੱਡੇ-ਕਿੱਡੇ ਵੱਡੇ ਮਾਨ ਸਨਮਾਨ ਲੱਗੇ ਬਾਵਾਜੀ ਦੇ ਸੋ ਮੈਂ ਤੁਹਾਡੇ ਥਰੂ ਦੁਕਾਨਦਾਰਾਂ ਨੂੰ ਬੇਨਤੀ ਕਰਦું ਭਾਈ ਅਪੀਲ ਜੇ ਤੁਸੀਂ ਆਪਣੇ ਆਪ ਹੀ ਜਾਂ ਤੇ ਕਰਾਇਆ ਸੈੱਟ ਕਰ ਲਓ ਤੇ ਜਾਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਖਾਲੀ ਕਰ ਦੇਣੀ ਚਾਹੀਦੀ ਮੈਂ ਉਹਨਾਂ ਨੂੰ ਅਪੀਲ ਹੀ ਕਰਨ ਆਇਆ ਅੱਜ ਤੇ ਫਿਰ ਅਸੀਂ ਆਪਣੇ ਸਰਕਾਰ ਦੀ ਤੌਰ ਤੇ ਕਦੂਨੀ ਤੌਰ ਤੇ ਆਪਾਂ ਸਾਰੇ ਪੱਖ ਬਾਚ ਕੇ ਤੇ ਮਤਲਬ ਸਰਕਾਰ ਵਈ ਕਹਾਂਗੇ ਕਿਸੇ ਨੂੰ ਵੀ ਕਿਸੇ ਵੀ ਆਰਟਿਸਟ ਦੀ ਪੰਜਾਬ ਦੇ ਵਿੱਚ ਕੋਈ ਵੀ ਆਰਟਿਸਟ ਜਿਹੜਾ ਪਿੱਛੇ ਅੱਜ ਤੋਂ ਥੋੜਾ ਸਾਲ ਡੇਢ ਸਾਲ ਪਹਿਲਾਂ ਤੁਹਾਨੂੰ ਪਤਾ ਨਾਟਕਕਾਰ ਸਰਦਾਰ ਗਸ਼ਨ ਸਿੰਘ ਉਹਨਾਂ ਦਾ ਕਾਰ ਤੋੜਨੇ ਲੱਗੇ ਸੀਗੇ ਉਦੋਂ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਪਹਿਲੇ ਡੀਸੀ ਸੀਗੇ ਉਦੋਂ ਉਹਨਾਂ ਨੂੰ ਮੈਂ ਕਹਿ ਕੇ ਉਹ ਕੱਲ ਜਿਹੜਾ ਸਰਦਾਰ ਗਗਨ ਸਿੰਘ ਜੀ ਦਾ ਬਚਾਇਆ ਕਿ ਐਡੇ ਵੱਡੇ ਨਾਟਕ ਕਰਦਾ ਯਾਰ ਘੱਟ ਤੁਸੀਂ ਤੋੜ ਦੇਣ ਲੱਗੇ ਹੋ ਸੋ ਅਸੀਂ ਕਿਸੇ ਆਰਟਿਸਟ ਦਾ ਕੋਈ ਪ੍ਰੋਪਰਟੀ ਜੜੀ ਉਹ ਖਰਾਬ ਨਹੀਂ ਹੁੰਦਵਾਗੇ ਇਸ ਲਈ ਮੈਂ ਤੁਹਾਡੇ ਸਾਹਮਣੇ ਕਹਿਣਾ ਆਪਣੀ ਭੈਣ ਨੂੰ ਵੀ ਤੂੰ ਤੱਕੜੀ ਹੋ ਸਾਡੇ ਨਾਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੇ ਸਰਕਾਰ ਨਾਲ ਆ ਅਸੀਂ ਜਾਤੀ ਤੌਰ ਤੇ ਨਾਲ ਆ ਅਸੀਂ ਇਸ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਹਾਂ ਤੇ ਅੱਜ ਦੀ ਲੋਤੀ ਅੱਜ ਕੈबिनेट ਮੰਤਰੀ ਜੀ ਆਇਆ ਤੁਹਾਡੇ ਬੁਕਾਰ ਤੁਹਾਡੀ ਸਹਾਇਤਾ ਕਰਕੇ ਗਏ ਵਿੱਤੀ ਦੌਰ ਤੇ ਕੀ ਕਹਿਣਾ ਚਾਹੋਗੇ ਮੈਂ ਬੜੀ ਧੰਨਵਾਦੀ ਹਾਂ ਜੀ ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ ਮੈਨੂੰ ਨਹੀਂ ਸੀ ਪਤਾ ਕਿ ਇੰਨਾ ਛੇਤੀ ਰਿਐਕਸ਼ਨ ਹੋਏਗਾ ਇਸ ਚੀਜ਼ ਤੇ ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਆ ਕੇ ਮੇਰੀ ਮੈਂ ਵਿੱਤੀ ਮਦਦ ਮਤਲਬ ਮੈਂ ਵੀ ਪੈਸਾ ਨਹੀਂ ਚਾਹੀਆ ਭਾਜੀ ਮੈਂ ਚਾਹੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚੇ ਬੱਚਿਆਂ ਨੂੰ ਪਾਲ ਸਕਾਂ ਜਿਹੜੀ ਜ਼ਿੰਮੇਵਾਰੀਆਂ ਮੇਰੇ ਤੇ ਪੈ ਗਈਆਂ ਨੇ ਮਮੀ ਪਾਪਾ ਦੇ ਜਾਣ ਤੋਂ ਬਾਅਦ ਮੈਂ ਉਹਨਾਂ ਨੂੰ ਪਾਲ ਸਕਾਂ ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿਲ ਲੈ ਕੇ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ ਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ੇ ਹੈ ਸਾਰੇ ਪੰਜਾਬੀਆਂ ਨੂੰ ਪੰਜਾਬ ਨੂੰ ਤੇ ਜਿਹੜੇ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ ਇਸ ਮੈਂ ਉਸ ਗਾਇਕੀ ਨੂੰ ਅੱਗੇ ਵਧਾਣ ਦੇ ਵਿੱਚ ਕਮਰ ਕੱਸੇ ਹੋਏ ਨੇ ਵੀ ਲੱਚਰ ਗਾਇਕੀ ਨਹੀਂ ਕਰਨੀ ਪੰਜਾਬੀ ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮੜਾ ਮੋਟਾ ਬਚ ਜਾਵੇ ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹ ਗੁਹਾਰ ਲਾਉਣਾ ਚਾਹਨੀ ਆ ਕਿ ਤੁਸੀਂ ਮੈਨੂੰ ਕੰਮ ਦੋ ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹੁੰਦੀ ਆ ਤੁਹਾਡੀ ਜਿਹੜੀ ਪ੍ਰੋਪਰਟੀ ਤੁਹਾਡੇ ਤੇ ਜਾਵੇ ਵਾਪਸ ਕਰਨਾਂ ਦਾ ਉਹਦੇ ਬਾਰੇ ਵੀ ਧਰਿਵਾਲ ਸਾਹਿਬ ਕਹਿ ਗਏ ਕੰਮੀ ਤੌਰ ਤੇ ਤੁਹਾਡੀ ਪੂਰੀ ਕਵਲ ਕੀਤੀ ਗਈ ਹੈ ਬਿਲਕੁਲ ਜੀ ਮੈਨੂੰ ਹੁਣ ਪੂਰੀ ਉਮੀਦ ਹੈ ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪਿਊਟ ਹੈ ਕਿ ਉਹ ਦੁਕਾਨਾ ਨਹੀਂ ਛੱਡ ਰਹੇ ਦੁਕਾਨਾ ਕੈਪਚਰ ਕਰਕੇ ਬੈਠੇ ਨੇ ਹੁਣ ਧਰਿਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ ਮੈਂ ਹੁਣ ਥੋੜੀ ਹੈ ਕਹਿੰਦੇ ਨਾਲ ਸਾਚਾ ਹੋਣਾ ਕਿ ਹੁਣ ਮੈਨੂੰ ਥੋੜੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਝ ਹੋਏਗਾ ਬਤਾਨਾ ਕਰੇਗਾ ਕਿ ਕਿਨੇ ਪਰਿਵਾਰ ਦੀ ਜ਼ਿੰਮੇਵਾਰੀਆਂ ਤੇ ਆਪਣੇ ਤੇ ਸਾਰੇ ਜੀ ਮੇਰੇ ਤਿੰਨੇ ਭੈਣਾ ਅਸੀਂ ਸੀ ਇੱਕ ਦੀ ਡੈਥ ਹੋ ਗਈ ਹੈ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਹੀ ਨੇ ਸਭ ਨੂੰ ਮੈਂ ਦੇਖ ਰਹੀ ਹਾਂ